ਬਹੁਤ ਵਧੀਆ ਖਬਰ ਮੈਂ ਤੁਹਾਨੂੰ ਇੱਕ ਕੱਲ ਵੀ ਦੱਸੀ ਸੀਗੀ ਨਾ ਕਿ ਜਦੋਂ ਆਪਾਂ ਪੁਰਸਕਾਰਾਂ ਦੀ ਗੱਲ ਪਏ ਕਰਦੇ ਸਾਂ ਤੇ ਮੈਂ ਕਿਹਾ ਕਿ ਡੇਰਾ ਬੱਲਾਂ ਦੇ ਜਿਹੜੇ ਮੁਖੀ ਹੈ ਸੰਤ ਨਿਰੰਜਨ ਦਾਸ ਜੀ, ਉਹਨਾਂ ਦਾ ਲਿਸਟ ਦੇ ਵਿੱਚ ਨਾਮ ਸੀ।
ਜੀ ਜੀ। ਜੀ। ਹੂੰ।
ਤੇ ਮੈਂ ਤੁਹਾਨੂੰ ਗੱਲ ਇੱਕ ਐਡੀਸ਼ਨ ਕਰਕੇ ਕਹੀ ਸੀਗੀ ਕਿ ਦਰਅਸਲ ਮੈਂ ਇਹ ਨਹੀਂ ਕਹਿੰਦਾ ਹੁੰਦਾ ਕਿ ਕੋਈ ਬੰਦਾ ਡਿਜ਼ਰਵ ਨਹੀਂ ਕਰਦਾ, ਡਿਜ਼ਰਵ ਕਰਦਾ ਹੁੰਦਾ ਹੈ, ਪਰ ਉਹ ਕਦੋਂ ਹਾਸਲ ਕਰ ਰਿਹਾ ਉਹ ਟਾਈਮਿੰਗ ਬੜੀ ਦਿਲਚਸਪ ਹੋ ਜਾਂਦੀ ਹੈ।
ਹੂੰ। ਜੀ।
ਅੱਜ ਹੀ ਤੁਸੀਂ ਵੇਖੋ ਕਿ ਪ੍ਰਧਾਨ ਮੰਤਰੀ ਦਾ ਆਫੀਸ਼ੀਅਲੀ ਡੇਰਾ ਬੱਲਾਂ ਦਾ ਵਿਜ਼ਿਟ ਜਿਹੜਾ ਉਹ ਡਿਕਲੇਅਰ ਹੋ ਗਿਆ,
ਡਿਕਲੇਅਰ ਹੋ ਗਿਆ। ਤੇ ਜਦੋਂ ਮੈਂ ਪੜ੍ਹਿਆ ਮਿੰਟੂ ਜੀ ਤੁਹਾਡੇ ਲਈ ਗੱਲ, ਮੈਨੂੰ ਯਕਦਮ ਯਾਦ ਆ ਗਈ ਕਿ ਮਿੰਟੂ ਜੀ ਨੇ ਕੱਲ੍ਹ ਕਿਹਾ ਸੀ ਕਿ ਸਿਆਸਤ ਪ੍ਰਭਾਵਿਤ ਹੁੰਦੀ ਹੈ।
ਆ ਤੁਹਾਡੇ ਸਾਹਮਣੇ ਆ ਨਾ ਹੁਣ। ਹਾਂਜੀ ਬਿਲਕੁਲ, ਕਿਉਂਕਿ ਮੇਰੇ ਖਿਆਲ ਦੇ ਨਾਲ ਸੁਖਮ ਸਾਹਿਬ ਮੈਨੂੰ ਹੁਣ ਇਹ ਲੱਗਣ ਲੱਗ ਗਿਆ ਕਿ ਭਾਜਪਾ ਸੀਰੀਅਸਲੀ ਲੈਣ ਜਾ ਰਹੀ ਆ ਪੰਜਾਬ ਨੂੰ, ਕਿਉਂਕਿ ਪਹਿਲਾਂ ਇੱਕ ਡਾਊਟ ਸੀ ਕਿ ਇਸ ਸਟੇਟ ਦੀ ਜਿਹੜੀ ਵਰਸਟ ਇਕਨੋਮੀ ਆ ਉਹਦੇ ਮੱਦੇਨਜ਼ਰ ਜਾਂ ਕੁਝ ਹੋਰ ਜਿਹੜੀਆਂ ਚੀਜ਼ਾਂ ਨੇ ਕਿ ਸ਼ਾਇਦ ਭਾਜਪਾ ਇੰਨਾ ਇੰਟਰਸਟ ਨਹੀਂ ਲਵੇਗੀ, ਉਹ ਕੇਜਰੀਵਾਲ ਸਾਹਿਬ ਨੂੰ ਕਹਿਣਗੇ ਕਿ ਖੇਡ ਲੈ ਯਾਰ ਤੂੰ, ਕੋਈ ਚੱਕਰ ਨਹੀਂ ਹੈਗਾ, ਸਾਨੂੰ ਉੱਧਰ ਕਿਤੇ ਖੇਡ ਲੈਣ ਦੇ, ਠੀਕ ਹੈ ਨਾ, ਕਿ ਕੋਈ ਨਹੀਂ ਤੂੰ ਖੇਡੀ ਚੱਲ, ਕਾਂਗਰਸ ਨੂੰ ਪਾਸੇ ਰੱਖ, ਫਿਰ ਦੇਖਦੇ ਹਾਂ ਕੀ ਬਣਦਾ।
ਜੀ। ਹੂੰ ਹੂੰ। ਜੀ। ਹੂੰ ਹੂੰ।
ਪਰ ਹੁਣ ਮੈਨੂੰ ਮਤਲਬ ਕਿ ਆਹ ਚੀਜ਼ਾਂ ਤੋਂ ਲੱਗ ਰਿਹਾ ਕਿ ਸ਼ਾਇਦ ਭਾਜਪਾ ਸੀਰੀਅਸਲੀ ਲੈਣ ਜਾ ਰਹੀ ਹੈ ਅੱਗੇ।
ਪਹਿਲਾਂ ਅਮਿਤ ਸ਼ਾਹ ਦੇ ਆਉਣ ਦੀ ਗੱਲ, ਫਿਰ ਹੁਣ ਮੋਦੀ ਸਾਹਿਬ ਦੇ, ਹਨਾ।
ਹਾਂਜੀ ਬਿਲਕੁਲ, ਕਿ ਹੁਣ ਭਾਜਪਾ ਸ਼ਾਇਦ ਸੀਰੀਅਸਲੀ ਲਵੇਗੀ ਇਸ ਗੇਮ ਨੂੰ ਤੇ ਗੇਮ ਇੰਟਰਸਟਿੰਗ ਹੋਣ ਜਾ ਰਹੀ ਹੈ ਫਿਰ, ਕਿਉਂਕਿ ਜਿੱਥੇ ਇਹਨਾਂ ਨੇ ਸੀਰੀਅਸਲੀ ਲੈਣੀ ਸ਼ੁਰੂ ਕਰ ਦਿੱਤੀ ਨਾ ਖੇਡ ਕਿ ਬਈ ਸੀਰੀਅਸਲੀ ਲੜਨਾ ਹੈ, ਫਿਰ ਉਹ ਚਾਹੇ ਬੰਗਾਲ ਹੈ ਚਾਹੇ ਕਿਤੇ ਵੀ ਹੈ, ਤਾਂ ਫਿਰ ਫਾਈਟ ਬਣਾ ਜਾਂਦੇ ਨੇ।
ਹੂੰ। ਜੀ ਬਿਲਕੁਲ। ਹੂੰ। ਜੀ ਜੀ ਬਿਲਕੁਲ।
ਤੁਸੀਂ ਦੇਖੋ ਨਾ, ਬੰਗਾਲ 'ਚ ਕੋਈ ਸੋਚ ਸਕਦਾ ਸੀਗਾ ਜਦੋਂ ਕਾਮਰੇਡ ਜੋਤੀ ਬਸੂ ਹੋਰੀ ਸੀਗੇ ਜਾਂ ਉਸ ਤੋਂ ਬਾਅਦ ਤ੍ਰਿਣਮੂਲ ਦਾ ਉਦੇ ਹੁੰਦਾ ਹੈ ਮਮਤਾ ਦਾ, ਕੋਈ ਸੋਚ ਸਕਦਾ ਸੀਗਾ ਕਿ ਡਾਇਰੈਕਟ ਫਾਈਟ ਦੇ ਵਿੱਚ ਉੱਥੇ ਭਾਜਪਾ ਚਲੇ ਜਾਏਗੀ?
ਹੂੰ। ਹੂੰ। ਪਰ ਗਈ ਹੌਲੀ ਹੌਲੀ ਪੈਰ ਲੱਗੇ।
ਕਸ਼ਮੀਰ ਦੇ ਵਿੱਚ ਕੋਈ ਸੋਚਦਾ ਸੀਗਾ ਕਿ ਕਿਸੇ ਟਾਈਮ ਜੀ ਭਾਜਪਾ ਵਾਲੇ ਜਾ ਕੇ ਉੱਥੇ ਸਰਕਾਰ 'ਚ ਬੈਠੇ ਹੋਣਗੇ?
ਹੂੰ ਬਿਲਕੁਲ।
ਤਾਂ ਇਹ ਚੀਜ਼ਾਂ ਹੁੰਦੀਆਂ ਨੇ।
ਜੀ ਜੀ ਮਿੰਟੂ ਜੀ।